ਇਸ ਤਰ੍ਹਾਂ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਡਿੱਗ ਡਿੱਗ ਤੇ ਆਪਦੇ ਘਰੇ ਜਾਂਦੀਆਂ ਨੇ। ਕਈ ਇਸ ਖੱਡਿਆਂ ਦੇ ਵਿੱਚ ਕੱਲ ਬੱਚੇ ਦੋ ਤਿੰਨ ਡਿੱਗ ਪਏ ਸੀ ਜਿਹੜੇ ਸਕੂਲ ਨੂੰ ਜਾਂਦੇ ਪਏ ਸੀ।
ਥਾਈ ਕਾ ਦੇਖੀ ਕਿੰਨਾ ਡੂੰਘਾ ਆ। ਦੇਖੋ, ਇਹ ਕਹਿੰਦੇ 12 ਪਿੰਡਾਂ ਨੂੰ ਇਹ ਰਸਤਾ ਜਾਂਦਾ ਸੀ ਅੱਗੇ, ਜਿਹੜੇ ਲਾਗੇ ਲਾਗੇ ਛੋਟੇ ਛੋਟੇ ਕਸਬੇ ਨੇ, ਪਿੰਡਾਂ ਨੇ, ਤੇ ਖਤਮ ਕਰ ਦਿੱਤਾ। ਤੁਸੀਂ ਵੇਖੋ ਕਿ ਇੱਕ ਪਾਸੇ, ਦੂਜੇ ਪਾਸੇ ਦੇਖੋ ਕਿ ਜਿਹੜੀ ਸੜਕ ਹੈ ਉਹ 6-7 ਫੁੱਟ ਉੱਚੀ ਸੀ ਤੇ 7 ਫੁੱਟ ਉੱਚੀ ਸੜਕ ਨੂੰ ਐ ਭੰਨ ਕੇ ਪਾਣੀ ਨੇ ਤਹਿਸ ਤਹਿਸ ਕਰ ਦਿੱਤਾ।
ਸਾਨੂੰ ਮਿੱਟੀ ਦੀ ਹੁਣ ਸਭ ਤੋਂ ਜ਼ਿਆਦਾ ਲੋੜ ਹੈ। ਜਿਹੜੇ ਸਾਡੇ ਸੰਪਰਕ ਟੁੱਟੇ ਨੇ, ਸਾਨੂੰ ਇਹ ਸੰਪਰਕ ਮਤਲਬ ਸਾਡਾ ਇਹ ਤੋੜ ਬੰਨਿਆ ਜਾਵੇ ਤੇ ਸਾਡੇ ਪਿੰਡਾਂ ਦੇ ਆਵਾਜਾਈ ਜਿਹੜੀ ਰੁਕੀ ਪਈ ਹੈ, ਸਾਡੇ ਬੱਚੇ ਸਕੂਲਾਂ ਤੋਂ ਜਾਣ ਨੇ, ਕੋਈ ਬਿਮਾਰ ਹੋ ਜਾਂਦਾ, ਸਾਨੂੰ ਅੱਗੇ ਜਾਣ ਵਿੱਚ ਬੜੀ ਮੁਸ਼ਕਲ ਹੁੰਦੀ ਪਈ ਹੈ। ਸਾਹਮਣੇ ਦੇਖੋ, ਜੇਸੀਬੀਆਂ ਲਾ ਕੇ ਸਾਰੀਆਂ ਪਾਣੀ ਵਿੱਚੋਂ ਮਿੱਟੀਆਂ ਕੱਢ ਰਹੀਆਂ ਹੈ। ਅਸੀਂ ਪਿੱਛੇ ਕਿਸੇ ਸੁੱਕੀ ਜਗ੍ਹਾ ਤੋਂ ਮਿੱਟੀ ਚੱਕ ਰਹੇ ਸੀ, ਉੱਥੇ ਆ ਕੇ ਸਾਨੂੰ ਉਹਨਾਂ ਨੇ ਮਿੱਟੀ ਨਹੀਂ ਚੱਕਣ ਦਿੱਤੀ।
ਮੈਂ ਦੇਖ ਰਿਹਾ ਕਿੱਡਾ ਸੋਹਣਾ 6-6, 7, 5-5 ਫੁੱਟ ਦਾ ਝੋਨਾ ਖੜਾ।
ਹਾਂਜੀ ਹਾਂਜੀ
ਤੇ ਦੇਖ ਜੱਟ ਦੀ ਫਸਲ ਅੱਖਾਂ ਦੇ ਸਾਹਮਣੇ ਤਬਾਹ ਹੋ ਗਈ ਤੇ ਦੂਜੇ ਪਾਸੇ ਤੁਸੀਂ ਆਹ ਵੇਖ ਲਓ।
ਹਾਂਜੀ, ਮੇਰੇ ਵੀ 5 ਕਿੱਲੇ, 5 ਕਿੱਲਿਆਂ ਦੇ ਵਿੱਚੋਂ ਇੱਕ ਮਤਲਬ ਤਿਣਕਾ ਵੀ ਨਹੀਂ ਬਚਾ ਲਗਭਗ। ਸਿਰਫ ਆਹ ਹੀ ਜਿਹੜੀ ਇੱਥੋਂ ਨਾ ਇਹ ਸਪੋਰਟ ਜਿਹੜੀ ਇਹਨੂੰ ਮਤਲਬ ਲੱਗੀ ਥੋੜਾ ਬਹੁਤਾ, ਆਹ ਹੀ ਇਹਨਾਂ ਦਾ ਇੱਕ ਕਿੱਲਾ ਜਿਹੜਾ ਬਚਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ ਸਿੱਧੂ। ਇਸ ਵਕਤ ਪਿੰਡ ਰਾਮ ਸਿੰਘ ਭੈਣੀ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਫਾਜ਼ਿਲਕੇ ਦਾ ਲਾਸਟ ਪਿੰਡ ਹੈ। ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਕਿ ਆਹ ਸਾਰਾ ਮੰਜ਼ਰ ਜ਼ਰੂਰ ਦਿਖਾਇਆ ਜਾਵੇ, ਜਿਹਨੇ ਕਿ ਜਿਸ ਦਰਿਆ ਨੇ ਬਰਬਾਦੀ ਹੀ ਬਰਬਾਦੀ ਕਰ ਦਿੱਤੀ ਹੈ। ਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿੱਡੇ ਕਿੱਡੇ ਜਿਹੜੇ ਡੂੰਘੇ ਨੇ ਉਹ ਪਾਣੀ ਨੇ ਟੋਏ ਪੱਟ ਦਿੱਤੇ ਨੇ। ਤਕਰੀਬਨ 20-20, 25-25 ਫੁੱਟ ਜਿਹੜੇ ਟੋਏ ਨੇ, ਡੂੰਘੇ ਟੋਏ ਪੱਟ ਦਿੱਤੇ ਨੇ। ਪਹਿਲਾਂ ਸਾਡੇ ਜਿਹੜੇ ਦਾਨੀ ਸੱਜਣ ਨੇ ਜਾਂ ਸੇਵਾ ਕਰਨ ਵਾਲੇ ਲੋਕ ਆ, ਬਹੁਤ ਜ਼ਿਆਦਾ ਪਹੁੰਚੇ ਨੇ, ਪਰ ਹੁਣ ਇਹਨਾਂ ਲੋਕਾਂ ਦੇ ਨਾਲ ਖੜਨ ਦੀ ਸਾਨੂੰ ਲੋੜ ਹੈ। ਇਹਨਾਂ ਕਿਸਾਨਾਂ ਭਰਾਵਾਂ ਦੇ ਨਾਲ, ਇਹਨਾਂ ਮਜ਼ਦੂਰਾਂ ਵੀਰਾਂ ਦੇ ਨਾਲ ਜਿਨ੍ਹਾਂ ਦੇ ਘਰ ਟੁੱਟ ਚੁੱਕੇ ਨੇ, ਉਹਨਾਂ ਦੇ ਨਾਲ ਖੜਨ ਦੀ ਲੋੜ ਹੈ। ਜਿਸ ਤਰ੍ਹਾਂ ਆਹ ਟਰੈਕਟਰ ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਜੇਸੀਬੀਆਂ ਚੱਲ ਰਹੀਆਂ ਨੇ। ਇਹ ਬਾਈ ਨੇ ਦੱਸਿਆ ਕਿ ਝੋਨਾ ਸੀ 6-6, 7-7 ਫੁੱਟ ਤੇ ਜਿਹੜਾ ਅਲੱਗ-ਅਲੱਗ ਝੋਨਾ ਸੀ ਉਹ ਸਾਰਾ ਖਤਮ ਹੋ ਗਿਆ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਮਾ ਬਰਬਾਦੀ ਹੀ ਬਰਬਾਦੀ ਹੋ ਚੁੱਕੀ ਹੈ। ਇਹ ਜਿਹੜਾ ਪਾਣੀ ਹੈ, ਜਿਸ ਦਿਨ ਅਸੀਂ ਪਹਿਲਾਂ ਕੰਮ ਵਾਲੀ ਪੱਤਨਾਂ ਦੇ ਵਿੱਚ ਆਏ ਸੀ, ਉਸ ਦਿਨ ਪਿਛਲੇ ਪੁਲ ਤੋਂ ਹੀ ਬਾਸ ਹੋ ਗਈ ਸੀ ਕਿ ਪਾਣੀ ਬਹੁਤ ਜ਼ਿਆਦਾ ਸੀ। ਕਿਸ਼ਤੀਆਂ ਦੇ ਨਾਲ, ਜਿਹੜੀਆਂ ਬੋਟਸ ਦੇ ਨਾਲ ਇਹਨਾਂ ਲੋਕਾਂ ਦੇ ਕੋਲੇ ਰਾਸ਼ਨ ਪਹੁੰਚਾਇਆ ਜਾਂਦਾ ਸੀ। ਆਹ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਕਾਨ ਡਿੱਗੇ ਨੇ। ਆਜਾ ਸੰਦੀਪ, ਸਾਰਾ ਹੀ ਕਵਰ ਕਰੀਏ। ਹੁਣ ਇਹਨਾਂ ਲੋਕਾਂ ਦੇ ਨਾਲ ਸਾਨੂੰ ਖੜਨ ਦੀ ਲੋੜ ਹੈ, ਕਿਉਂਕਿ ਇਹ ਨੁਕਸਾਨ ਇੰਨਾ ਕਿ ਜ਼ਿਆਦਾ ਹੋ ਚੁੱਕਿਆ ਕਿ ਜਿਹਦੀ ਭਰਵਾਈ ਜੇ ਅਸੀਂ ਨਾਲ ਨਾ ਇਹਨਾਂ ਦੇ ਖੜੇ ਤਾਂ ਇਹਦੀ ਭਰਵਾਈ ਹੋਣੀ ਬਹੁਤ ਮੁਸ਼ਕਲ ਹੈ। ਆਹ ਇੱਕ ਪਾਸੇ ਸੰਦੀਪ ਦਿਖਾ ਕੇ ਆ, ਐਡਾ ਐਡਾ ਝੋਨਾ ਸੀ, 6-6, 7-7 ਫੁੱਟ, 5-5, 6-6 ਫੁੱਟ ਦਾ ਬੂਟਾ ਝੋਨੇ ਦਾ, ਤੇ ਦੂਜੇ ਪਾਸੇ ਦੇਖੋ ਕਿਵੇਂ ਸਭ ਕੁਝ ਬਰਬਾਦ ਹੋ ਗਿਆ, ਖਤਮ ਕਰ ਦਿੱਤਾ ਪਾਣੀ ਨੇ ਸਾਰਾ ਕੁਝ। ਇਹ ਦੇਖੋ ਤੁਸੀਂ, ਆਹ ਘਰ ਦਿਖਾਉਣਾ ਅੱਗੇ ਮੈਂ। ਹੁਣ ਇਹਨਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਸਰਕਾਰ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਤੇ ਜਿਹੜੇ ਹੋਰ ਵੀ ਦਾਨੀ ਸੱਜਣ ਨੇ ਪਹਿਲਾਂ ਆਉਂਦੇ ਨੇ, ਹੁਣ ਲੋੜ ਹੈ ਸਾਨੂੰ ਅਸਲ ਦੇ ਵਿੱਚ ਖੜਨ ਦੀ। ਹੁਣ ਲੋੜ ਹੈ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿ ਇਹਨਾਂ ਨੂੰ ਕਿਵੇਂ ਕਾਮਯਾਬ ਕੀਤਾ ਜਾਵੇ। ਬੇਸ਼ੱਕ ਲੋਕ ਬਹੁਤ ਜ਼ਿਆਦਾ ਆ ਰਹੇ ਨੇ, ਪਰ ਹੁਣ ਸਾਨੂੰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਕੇ ਇਹਨਾਂ ਨੂੰ ਕਾਮਯਾਬ ਕਰਨ ਦੀ ਲੋੜ ਆ। ਮੇਰੇ ਨਾਲ ਬਾਈ ਜੀ ਇੱਥੇ ਇਹ ਸੀ।
ਹਾਂਜੀ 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 ਹਾਂਜੀ।
ਅੱਛਾ ਬਾਈ, ਇਹ ਸਾਰਾ ਕਿੰਨਾ ਏਰੀਆ ਸੀਗਾ ਆਹ?
ਇਹ ਲਗਭਗ ਵੀਰ ਜੀ ਸਾਡਾ 12 ਪਿੰਡ ਦੇ ਮਤਲਬ ਇਸ ਬੰਨ ਤੋਂ ਇੱਧਰ ਇੱਧਰ ਜਿਹੜੇ ਮਤਲਬ ਪਾਣੀ ਦੇ ਫੱਟੜ ਹੋਏ ਨੇ ਜੀ।
ਅੱਛਾ,
ਹਾਂਜੀ, ਪੂਰੇ ਦੇ ਪੂਰਾ ਏਰੀਆ ਖਤਮ ਹੋ ਗਿਆ ਜੀ।
ਖਤਮ ਹੋ ਗਿਆ।
ਹਾਂਜੀ,
ਆਹ ਸਾਰਾ ਇੱਥੇ ਪਾਣੀ ਦਾ ਭਰਿਆ ਹੋਇਆ ਹੈ ਜਿਸ।
ਇਹ ਤਾਂ ਵੀਰ ਜੀ ਇੱਕੋ ਸਾਡਾ ਇਹ ਰਸਤਾ ਹੈ। ਅਸੀਂ ਪਿੰਡੋਂ ਦੇ ਲੋਕ ਲੱਗ ਕੇ ਨਾਲ ਕੁਝ ਪ੍ਰਸ਼ਾਸਨ ਨੇ ਥੋੜ੍ਹੀ ਥੋੜ੍ਹੀ ਬਹੁਤੀ ਹੈਲਪ ਦਿੱਤੀ ਸੀ, ਤੇ ਅਸੀਂ ਆ 12 ਪਿੰਡਾਂ ਨੂੰ ਇਹੀ ਰੋਡ ਹੈ ਜਿਹੜਾ ਸਾਡਾ ਮਤਲਬ ਅੱਜ ਜਿਸ ਦਿਨ ਦਾ ਪਾਣੀ ਹਟਿਆ, ਸਾਡੇ ਕੋਈ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਂ ਕੋਈ ਮਤਲਬ ਕੋਈ ਵਹੀਕਲ ਚੱਲਣ ਦੀ ਮਤਲਬ ਕੋਈ ਜਗ੍ਹਾ ਹੀ ਨਹੀਂ ਰਹਿ ਗਈ, ਕੋਈ ਹੋਰ ਰਸਤਾ ਹੀ ਨਹੀਂ ਹੈਗਾ ਸਾਨੂੰ।
ਅੱਛਾ, ਇਹ 12 ਪਿੰਡਾਂ ਨੂੰ ਰਸਤਾ ਜਾਂਦਾ ਤੇ ਪਾਣੀ ਨੇ ਖਤਮ ਕਰ ਦਿੱਤਾ।
ਖਤਮ ਕਰਤਾ ਜੀ, ਖਤਮ।
ਇਹ ਤੁਸੀਂ ਹੁਣ ਬਣਾ ਰਹੇ ਹੋ। ਆ ਸੰਦੀਪ ਦਿਖਾਈ ਕਾ, ਦੇਖੀ ਕਿੰਨਾ ਡੂੰਘਾ।
ਹਾਂਜੀ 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 ਹਾਂਜੀ, ਬਣਾ ਰਿਹਾ
ਆ ਦੇਖੋ, ਇਹ ਕਹਿੰਦੇ 12 ਪਿੰਡਾਂ ਨੂੰ ਇਹ ਰਸਤਾ ਜਾਂਦਾ ਸੀ ਅੱਗੇ, ਜਿਹੜੇ ਲਾਗੇ ਲਾਗੇ ਛੋਟੇ ਛੋਟੇ ਕਸਬੇ ਨੇ, ਪਿੰਡਾਂ ਨੇ, ਤੇ ਖਤਮ ਕਰ ਦਿੱਤਾ। ਤੁਸੀਂ ਵੇਖੋ ਕਿ ਇੱਕ ਪਾਸੇ ਦੂਜੇ ਪਾਸੇ ਦੇਖੋ ਕਿ ਜਿਹੜੀ ਸੜਕ ਹੈ ਉਹ 6-7 ਫੁੱਟ ਉੱਚੀ ਸੀ, ਤੇ 7 ਫੁੱਟ ਉੱਚੀ ਸੜਕ ਨੂੰ ਐ ਭੰਨ ਕੇ ਪਾਣੀ ਨੇ ਤਹਿਸ ਤਹਿਸ ਕਰ ਦਿੱਤਾ। ਅੱਛਾ ਬਾਈ ਜੀ, ਹੋਰ ਲੋਕ ਆ ਰਹੇ ਨੇ ਮਦਦ ਦੇ ਲਈ?
ਵੀਰ ਜੀ। ਲੋਕ ਮਦਦ ਲਈ ਸਾਨੂੰ ਸਭ ਤੋਂ ਵੱਡੀ ਮਦਦ ਦੀ ਹੁਣ ਲੋੜ ਹੈ। ਅਸੀਂ ਤਾਂ ਕੱਲ੍ਹ ਵੀ ਕੋਈ ਕਿਸੇ ਚੈਨਲ ਰਾਹੀਂ ਕਿਹਾ ਸੀ, ਸਾਨੂੰ ਮਿੱਟੀ ਦੀ ਹੁਣ ਸਭ ਤੋਂ ਜ਼ਿਆਦਾ ਲੋੜ ਹੈ। ਜਿਹੜੇ ਸਾਡੇ ਸੰਪਰਕ ਟੁੱਟੇ ਨੇ, ਸਾਨੂੰ ਇਹ ਸੰਪਰਕ ਮਤਲਬ ਸਾਡਾ ਇਹ ਤੋੜ ਬੰਨਿਆ ਜਾਵੇ ਤੇ ਸਾਡੇ ਪਿੰਡਾਂ ਦੇ ਆਵਾਜਾਈ ਜਿਹੜੀ ਰੁਕੀ ਪਈ ਹੈ, ਸਾਡੇ ਬੱਚੇ ਸਕੂਲਾਂ ਤੋਂ ਜਾਣ ਨੇ, ਕੋਈ ਬਿਮਾਰ ਹੋ ਜਾਂਦਾ, ਸਾਨੂੰ ਅੱਗੇ ਜਾਣ ਵਿੱਚ ਬੜੀ ਮੁਸ਼ਕਲ ਹੁੰਦੀ ਪਈ ਹੈ। ਤੇ ਸਾਨੂੰ ਤਾਂ ਦਿਨ ਰਾਤ ਹੀ ਚਿੰਤਾ ਲੱਗੀ ਰਹਿੰਦੀ ਜੇ ਸਾਡੇ ਕੋਈ ਕੱਲ੍ਹ ਨੂੰ, ਹਰ ਇੱਕ ਬੰਦਾ ਅੱਜ ਕੱਲ੍ਹ ਅਟੈਕ ਦਾ ਮਤਲਬ ਬਿਮਾਰ ਨਾਲ ਹਰ ਕੋਈ ਬਿਮਾਰੀਆਂ ਤੋਂ ਜੂਝ ਰਿਹਾ ਹੈ, ਤੇ ਸਾਨੂੰ ਇਹ ਰੋਡ ਚੱਲ ਜਾਵੇ। ਤੁਹਾਡੇ ਚੈਨਲ ਰਾਹੀਂ ਸਾਡੇ ਤਾਂ ਹੱਥ ਜੋੜ ਕੇ ਇਹ ਬੇਨਤੀ ਕਰਨੇ ਲੋਕਾਂ ਨੂੰ ਕਿ ਲੋਕ ਸਾਨੂੰ ਘਰੋਂ ਟਰਾਲੀਆਂ ਭਰ ਭਰ ਕੇ ਲਿਆਉਣ ਤਾਂ ਸਾਨੂੰ ਮਿੱਟੀ ਦੀ ਲੋੜ ਹੈਗੀ ਬਈ ਜੀ। ਸਾਨੂੰ ਤਾਂ ਚਲੋ ਖਾਣ ਪੀਣ ਦਾ ਸਾਡਾ ਚੱਲੀ ਜਾਂਦਾ ਜੀ।
ਅੱਛਾ, ਕਿਹੜੇ ਕਿਹੜੇ ਪਿੰਡਾਂ ਨੂੰ ਰਸਤਾ ਜਾਂਦਾ ਤੇ ਕਿੱਥੋਂ ਆਉਂਦਾ ਇਹ?
ਇਹ ਆਪਣਾ ਕੰਮ ਵਾਲਾ ਪੱਤਨ ਵੱਜਦਾ ਜੀ, ਜਿੱਥੋਂ ਸਟਾਰਟ ਹੁੰਦਾ ਜੀ ਇਹ ਰਸਤਾ।
ਕੰਮ ਵਾਲੀ ਪੱਤਣ ਤੋਂ ਲੈ ਕੇ ਆਹ ਸਾਰੇ ਜਿਹੜੇ ਪਿੰਡਾਂ ਜਿੱਥੇ ਆਪਾਂ ਭੈਣੀ ਰਾਮ ਸਿੰਘ ਵਾਲੇ ਖੜੇ ਆ,
ਹਾਂਜੀ ਹਾਂਜੀ, ਰਾਮ ਸਿੰਘ ਦੀ ਭੈਣੀ, ਮਾਤਮ ਨਗਰ, ਤੇਜਾ ਰਵੇਲਾ, ਢੋਲਾ ਪੈਣੀ, ਚੱਕ ਰਵੇਲਾ, ਆਪਣਾ ਆ ਗਿਆ ਦੋਨਾ ਨਾਨਕਾ, ਦੋਨਾ ਸਿਕੰਦਰੀ, ਮਾਤਮ ਨਗਰ, ਇੱਕ ਇੱਧਰ ਵੀ ਪਿੰਡ ਆ ਗਿਆ ਜੀ। ਇਹ ਝੰਗੜ ਪੈਣੀ ਆ ਗਿਆ ਇਸ ਸਾਈਡ ਤੇ, ਇਹ ਰੇਤੇ ਵਾਲੀ ਪੈਣੀ ਆ ਗਈ, ਗਲਾਬਾ ਆ ਗਿਆ, ਇੱਕ ਨੰਬਰ ਆ ਗਿਆ, ਮਾਰਜਮ ਸ਼ੇਰ ਤੇ ਹੋਰ ਵੀ ਮਤਲਬ ਦੋ ਨਾਲ। ਹਾਂਜੀ।
ਕੰਮ ਵਾਲੀ ਜਿਹੜੀ ਪੱਤਣ ਤੋਂ ਲੈ ਕੇ 12 ਪਿੰਡਾਂ ਦਾ ਰਸਤਾ ਟੁੱਟ ਚੁੱਕਿਆ ਹੈ, ਆਉਣ ਜਾਣ ਦਾ ਕੋਈ ਰਸਤਾ ਨਹੀਂ ਹੈਗਾ।
ਹਾਂਜੀ ਹਾਂਜੀ, ਟੁੱਟਿਆ ਹੋਇਆ ਜੀ।
ਵੀਰ ਵਰਗੇ ਦੱਸ ਰਹੇ ਨੇ ਕਿ ਇੱਥੋਂ ਸਾਨੂੰ ਲੋੜ ਹੈ ਕਿ ਲੋਕ ਘਰਾਂ ਚੋਂ ਮਿੱਟੀ ਦੀਆਂ ਟਰਾਲੀਆਂ, ਕਿਉਂਕਿ ਹੁਣ ਇੱਥੇ ਮਿੱਟੀ ਤਾਂ ਹੈ ਹੀ ਨਹੀਂਗੀ।
ਮਿੱਟੀ ਸਾਰੀ ਗਿੱਲੀ ਜਗ੍ਹਾ ਵੀਰ ਜੀ, ਆਹ ਤੁਸੀਂ ਸਾਹਮਣੇ ਦੇਖੋ, ਜੇਸੀਬੀਆਂ ਲਾ ਕੇ ਸਾਰੀਆਂ ਪਾਣੀ ਵਿੱਚੋਂ ਮਿੱਟੀਆਂ ਕੱਢ ਰਹੀਆਂ ਹੈ। ਅਸੀਂ ਪਿੱਛੇ ਕਿਸੇ ਸੁੱਕੀ ਜਗ੍ਹਾ ਤੋਂ ਮਿੱਟੀ ਚੱਕ ਰਹੇ ਸੀ, ਉੱਥੇ ਆ ਕੇ ਸਾਨੂੰ ਉਹਨਾਂ ਨੇ ਮਿੱਟੀ ਨਹੀਂ ਚੱਕਣ ਦਿੱਤੀ, ਤੇ ਹੁਣ ਅਸੀਂ ਆ ਜੇਸੀਬੀਆਂ ਲਾ ਕੇ ਪਾਣੀਆਂ ਦੇ ਵਿੱਚੋਂ ਮਿੱਟੀਆਂ ਕੱਢ ਰਹੇ ਹਾਂ। ਪਾਣੀ ਵਿੱਚੋਂ ਆ ਮਿੱਟੀ ਪਾਉਂਦੇ ਹਾਂ ਤਾਂ ਸਾਰੀ ਪਾਣੀ ਦੇ ਵਿੱਚ ਦਲਦਲ ਬਣ ਜਾਂਦੀ, ਸਾਰੀ ਖਿਸਕ ਜਾਂਦੀ ਹੈ ਜੀ। ਤੇ ਸਾਨੂੰ ਤਾਂ ਇਹ ਵੀ ਸਾਡੇ ਕੋਈ ਵੀ ਦਾਨੀ ਭਰਾ ਸਾਡੇ ਮਤਲਬ ਮਦਦ, ਸਾਨੂੰ ਤਾਂ ਮਿੱਟੀ ਦੀ ਖਾਸ ਕਰਕੇ ਲੋੜ ਹੈਗੀ ਹੈ ਵੀ ਮਿੱਟੀ ਦੀ ਲੋੜ ਕਰਨ, ਬਾਕੀ ਸਾਡਾ ਖਾਣ ਪੀਣ ਚੱਲੀ ਜਾਂਦਾ ਜੀ।
ਬਾਈ ਜੀ, ਪਹਿਲਾਂ ਵੀ ਜਿਸ ਤਰੀਕੇ ਨਾਲ ਮੈਂ ਦੇਖ ਰਿਹਾ ਕਿੱਡਾ ਸੋਹਣਾ 6-6 7 5-5 ਫੁੱਟ ਦਾ ਝੋਨਾ ਖੜਾ, ਤੇ ਦੇਖ ਜੱਟ ਦੀ ਫਸਲ ਅੱਖਾਂ ਦੇ ਸਾਹਮਣੇ ਤਬਾਹ ਹੋ ਗਈ, ਤੇ ਦੂਜੇ ਪਾਸੇ ਤੁਸੀਂ ਆਹ ਵੇਖ ਲਓ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਜਿਹੜੀ ਚੀਜ਼ ਅਸੀਂ ਆਪਦੀ ਫਸਲ ਦੀ ਗੱਲ ਕਰੀਏ ਵੀਰ ਜੀ, ਮੇਰੇ ਵੀ 5 ਕਿੱਲੇ, 5 ਕਿੱਲਿਆਂ ਦੇ ਵਿੱਚੋਂ ਇੱਕ ਮੰਨ ਲਓ ਤਿਣਕਾ ਵੀ ਨਹੀਂ ਬਚਾ ਲਗਭਗ। ਸਿਰਫ ਆਹ ਹੀ ਜਿਹੜੀ ਇੱਥੋਂ ਨਾ ਇਹ ਸਪੋਰਟ ਜਿਹੜੀ ਇਹਨੂੰ ਮਤਲਬ ਲੱਗੀ ਥੋੜਾ ਬਹੁਤਾ, ਆਹ ਹੀ ਇਹਨਾਂ ਦਾ ਇੱਕ ਕਿੱਲਾ ਜਿਹੜਾ ਬਚਿਆ ਹੈ। ਬਾਕੀ ਲਗਭਗ 12 ਪਿੰਡਾਂ ਦਾ ਜਿਹੜਾ ਬਿਲਕੁਲ ਕੁਝ ਵੀ ਨਹੀਂ ਬਚਿਆ। ਤੇ ਜੇ ਗੱਲ ਕਰੀਏ ਅਸੀਂ ਇਹਨਾਂ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਏ, ਚਲੋ ਫਿਰ ਵੀ ਅਸੀਂ ਕਹਿੰਦੇ ਹਾਂ ਪਰਮਾਤਮਾ ਦੇਊਗਾ ਕਦੇ ਨਾ ਕਦੇ, ਫਿਰ ਵੀ ਰੰਗ ਸਾਡੇ ਤੇ ਲਾਊਗਾ। ਸਾਡੀਆਂ ਜਾਨਾਂ ਜਿਹੜੀਆਂ ਮਤਲਬ ਬਚ ਗਈਆਂ ਨੇ, ਤੇ ਸਾਡਾ ਤਾਂ ਸਿਰਫ ਇਹੀ ਵੀਰ ਜੀ, ਅਸੀਂ ਤਾਂ ਬਸ ਰਾਸਤੇ ਦੀ ਗੱਲ ਹੀ ਕਰਨੇ। ਹੋਰ ਸਾਡੇ ਤੇ 1988 ਤੋਂ ਲੈ ਕੇ ਲਗਭਗ ਸਾਡੇ ਇਸ ਏਰੀਏ ਵਿੱਚ ਲਗਭਗ ਵੀ ਮੇਰੇ ਹਿਸਾਬ ਨਾਲ 10 ਵਾਰੀ ਮਾਰ ਇਸ ਮਤਲਬ ਪਾਣੀ ਦੀ ਮਾਰ ਸਾਨੂੰ ਪਾ ਚੁੱਕੀ। 95 ਵਿੱਚ ਵੀ ਆਇਆ ਸੀ, 90 ਵਿੱਚ ਵੀ ਆਇਆ ਸੀ, 13 ਵਿੱਚ ਵੀ ਆਇਆ ਸੀ, ਇਹ ਆਪਣੇ 23 ਵਿੱਚ ਤਾਂ ਫਿਰ ਵੀ ਮਤਲਬ ਸਾਰੇ ਲੋਕਾਂ ਨੂੰ ਪਤਾ ਜੀ। ਇਸ ਨੂੰ ਲਗਭਗ ਅਸੀਂ 10 ਵਾਰੀ ਮਤਲਬ 1988 ਤੋਂ ਪਿੱਛੇ ਪਿੱਛੇ ਪਾਣੀ ਦੀ ਮਾਰ ਝੱਲ ਚੁੱਕੇ ਹਾਂ।
ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਐਤਕੀ ਇਹ ਤਾਂ ਸਭ ਤੋਂ ਮਤਲਬ ਡੇਂਜਰ ਤਰੀਕੇ ਨਾਲ ਆਇਆ।
ਹਾਂਜੀ ਹਾਂਜੀ ਹਾਂਜੀ, ਡੇਂਜਰ ਹੀ ਸਾਡੇ ਤਾਂ 23 ਵਾਲਾ ਵੀ ਆਇਆ ਵੀਰ ਜੀ, ਆਇਆ ਸੀ ਨਾ ਸਾਡੇ, ਉਹ ਵੀ ਡੇਂਜਰ ਹੀ ਸੀ। ਤੇ ਉਹ ਵੀ ਮਤਲਬ ਸਾਡਾ 2 ਮਹੀਨੇ ਲਗਭਗ ਪਾਣੀ ਮਤਲਬ ਜਿਹੜਾ ਚੱਲਿਆ ਸੀ, ਤੇ ਉਹਨੇ ਵੀ ਕੋਈ ਵੀ ਸਾਡੀ ਫਸਲ ਨਹੀਂ ਹੋਣ ਤੀ, ਨਾ ਹੀ ਸਾਨੂੰ ਕੋਈ ਉਹਨੇ ਵੀ ਚੈਨ ਨਾਲ ਨਹੀਂ ਟਿਕਣ ਦਿੱਤਾ ਜੀ।
ਅੱਛਾ ਬਾਈ, ਘਰ ਕਿੰਨੇ ਘਟਾਏ ਨੇ ਇਹਨਾਂ ਦੇ ਇੱਧਰ ਜੇ ਆਪਾਂ ਗੱਲ ਕਰੀਏ ਇਸ ਪਿੰਡਾਂ 'ਚ?
ਵੀਰ ਜੀ, ਲਗਭਗ ਮੇਰੇ ਹਿਸਾਬ ਨਾਲ ਜੇ 12 ਪਿੰਡ ਨੇ ਨਾ, ਮੇਰੇ ਹਿਸਾਬ ਨਾਲ ਘੱਟੋ ਘੱਟ ਵੀ 20,000 ਵੋਟ ਹੈਗੀ ਹੈ ਜਿਹੜੀ ਵੋਟ ਹੈ, 20,000 ਵੋਟ ਦੇ ਲਗਭਗ ਮਤਲਬ ਇਹ ਪਿੰਡ ਬੈਠੇ ਨੇ ਜੀ। ਕਿਉਂਕਿ ਇੱਕ ਇੱਕ ਪਿੰਡ ਵਿੱਚ 3-3 ਹਜ਼ਾਰ ਵੋਟ ਹੈ, ਤੇ ਮਤਲਬ 20,000 ਤੋਂ ਉੱਤੇ ਹੀ ਮਤਲਬ ਜਿਹੜੀ ਇੱਥੋਂ ਦੀ ਮਤਲਬ ਇਹਨਾਂ 12 ਪਿੰਡਾਂ 'ਚ ਵੋਟ ਹੈਗੀ ਹੈ ਜੀ। ਤੇ ਲੋਕਾਂ ਦੀ ਬਾਕੀ ਛੋਟੇ ਤਾਂ ਮਤਲਬ ਜਿਵੇਂ ਬਾਕੀ ਫੈਮਲੀਆਂ ਨੇ, ਬੱਚੇ ਆ ਗਏ, ਅਸੀਂ ਤਾਂ 20,000 ਵੋਟ ਦੀ ਗੱਲ ਕਰਨੇ ਆ ਵੀ ਇਹਨਾਂ 12 ਪਿੰਡਾਂ ਦੇ ਵਿੱਚ 20,000 ਵੋਟ ਹੈਗੀ ਹੈ ਜੀ।
ਬਿਲਕੁਲ, ਕਈਆਂ ਨੇ ਨਵੇਂ ਘਰ ਪਾਏ, ਮੈਂ ਵੇਖਿਆ ਕਿ ਬਾਈ ਨੇ ਕਿਸੇ ਨੇ ਨਵਾਂ ਘਰ ਪਾਇਆ, ਜਮੀ ਢਾਹ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਢਾਹ ਗਿਆ। ਕਈ ਘਰ ਲੋਕਾਂ ਦੇ ਇਸ ਜਿਹੜੀ ਪਾਣੀ ਦੀ ਚਪੇਟ ਵਿੱਚ ਆਏ ਨੇ, ਬਹੁਤ ਘਰ ਹੈ ਉਹ ਜੇ ਮਤਲਬ ਜਿਹੜੇ ਢਾਹੇ ਗਏ ਨੇ ਜੀ।
ਤੁਸੀਂ ਵੀ ਇੱਥੇ ਹੀ ਰਹਿਣ ਵਾਲੇ ਹੋ ਜੀ? ਅੱਛਾ, ਤੁਹਾਡਾ ਵੀ ਇੱਥੇ ਆਹੀ ਖੇਤ ਹੈ?
ਹਾਂਜੀ ਹਾਂਜੀ, ਇਹੀ ਖੇਤ ਹੈ ਮੇਰਾ ਵੀ ਆ, ਨਾਲ ਹੀ ਮੇਰਾ ਪਿੱਛੇ ਢਾਣੀ ਦੇ ਮੇਰੇ ਇੱਥੇ 12 ਕਿੱਲੇ ਆ ਜ਼ਮੀਨ ਦੇ, ਇੱਕ ਤਿਨਕਾ ਵੀ ਨਹੀਂ ਬਚਿਆ ਜੀ।
ਅੱਛਾ, 12 ਕਿੱਲਿਆਂ ਦੇ ਵਿੱਚ ਇੱਕ ਤਿਣਕਾ ਵੀ ਨਹੀਂ ਬਚਿਆ, ਸਾਰੀ ਖਤਮ ਹੋ ਗਈ?
ਸਾਰੀ ਖਤਮ ਹੋ ਗਈ ਹੈ ਜੀ, ਬਿਲਕੁਲ ਖਤਮ ਹੋ ਗਈ ਹੈ। ਇੱਥੇ ਪਤਾ ਨਹੀਂ ਲੱਗਦਾ ਕਿ ਇੱਥੇ ਕੁਛ ਝੋਨਾ ਬੀਜਿਆ ਸੀ ਜਾਂ ਕੁਝ ਬੀਜਿਆ ਸੀ, ਜਮਾ ਸਾਫ਼ ਹੋ ਗਿਆ ਜੀ।
ਅੱਛਾ ਬਾਈ ਜੀ, ਕਿੰਨੇ ਮਿੰਟਾਂ ਦੇ ਵਿੱਚ ਇਹ ਪਾਣੀ ਆ ਗਿਆ ਤੁਹਾਡੇ ਵੇਖਦੇ ਵੇਖਦੇ?
ਨਹੀਂ ਜੀ, ਇਹਨੂੰ ਟਾਈਮ ਤਾਂ 10 ਦਿਨ ਲੱਗ ਗਏ ਨੇ ਪੂਰੇ ਪਾਣੀ ਨੂੰ ਮਤਲਬ ਚੜਨ ਦੇ ਵਿੱਚ।
ਅੱਛਾ।
ਹਾਂਜੀ, ਮਤਲਬ ਯਕਦਮ ਨਹੀਂ ਆਇਆ, ਹੌਲੇ ਹੌਲੇ ਕਰਕੇ ਪਾਣੀ ਚੜਿਆ ਤੇ ਲਾਸਟ ਤੇ ਆ ਕੇ ਪੂਰੀ ਤਬਾਹੀ ਮਚਾ ਗਿਆ ਹੈ। ਹਾਂਜੀ, ਇੱਕ ਪੂਰਾ ਡੇਢ ਮਹੀਨਾ ਪਾਣੀ ਚੱਲਿਆ ਜੀ।
ਅੱਛਾ, ਕਿਸੇ ਚੀਜ਼ ਦੀ ਤੁਹਾਨੂੰ ਬਈ ਰਾਸ਼ਨ ਪਾਣੀ ਪਹੁੰਚ ਰਿਹਾ ਕੋਈ?
ਹਾਂਜੀ ਹਾਂਜੀ, ਰਾਸ਼ਨ ਪਾਣੀ ਜਿਹੜਾ ਜੀ ਸਰਕਾਰ ਵੱਲੋਂ ਵੀ ਸਾਨੂੰ ਜਿੰਨਾ ਕੁ ਹੋ ਰਿਹਾ ਦੇ ਰਹੇ ਨੇ। ਬਾਕੀ ਜਿਹੜੇ ਪ੍ਰਸ਼ਾਸਨ ਵਾਲੇ ਹੈਗੇ ਆ ਉਹ ਪੂਰੀ ਮਦਦ ਕਰ ਰਹੇ, ਹੁਣ ਵੀ ਕਰ ਰਹੇ ਨੇ। ਪਹਿਲਾਂ ਵੀ ਪਾਣੀ ਦੇ ਵਿੱਚ ਉਹਨਾਂ ਕਿਸ਼ਤੀਆਂ ਰਾਹੀਂ ਸਾਡੇ ਪਿੰਡਾਂ ਤੱਕ ਪਹੁੰਚਾਇਆ ਜੀ। ਉਹਨਾਂ ਦਾ ਬਹੁਤ ਧੰਨਵਾਦ ਕਰਨੇ ਅਸੀਂ, ਜਿਨ੍ਹਾਂ ਨੇ ਸਾਡੀ ਪੂਰੀ ਸਾਰ ਲਈ ਹੈ ਜੀ।
ਬਈ ਯਾਰ ਦੁੱਖ ਤਾਂ ਬਹੁਤ ਲੱਗਦਾ ਕਿ ਇੱਕ ਪੁੱਤਾਂ ਵਾਂਗੂ ਆਪਾਂ ਫਸਲ ਪਾਲੀ ਹੋਵੇ ਤੇ ਉਹਦੇ ਸਾਹਮਣੇ ਜੇਸੀਬੀਆਂ ਚੱਲੀ ਜਾਣ।
ਹਾਂਜੀ ਹਾਂਜੀ, ਨਹੀਂ ਦੁੱਖ ਤਾਂ ਬਹੁਤ ਹੁੰਦਾ ਜੀ। ਹੁਣ ਪੁੱਤਾਂ ਵਾਂਗੂ ਪਾਲੀ ਵੀ ਫਸਲ, ਇੱਕ ਤਿਨਕਾ ਨਹੀਂ ਬਚਿਆ, ਕਿਉਂਕਿ ਇਹਨਾਂ ਇਸੇ ਝੋਨੇ ਤੇ ਹੀ ਆਸ ਤੇ ਕਿਸੇ ਦੇ ਸੁਪਨੇ ਸਜਾਏ ਹੋਏ ਸੀ, ਜਿਹੜੇ ਸਾਰੇ ਵਿੱਚ ਅੱਜ ਮਿੱਟੀ ਹੋ ਗਏ ਜੀ। ਹਾਂਜੀ।
ਬਿਲਕੁਲ, ਕਿਸੇ ਨੇ ਜਬ ਉਹ ਕਿਸੇ ਨੇ ਆਪਦੀ ਕੋਈ ਜਵਾਕ ਦਾ ਵਿਆਹ ਵੀ ਕਰਨਾ ਹੁੰਦਾ, ਕਿਸੇ ਨੇ ਫੀਸਾਂ ਭਰਨੀਆਂ ਹੁੰਦੀਆਂ ਨੇ, ਹਨਾ? ਆਪਾਂ ਕਿਉਂਕਿ ਫਸਲ ਤੇ ਬਹੁਤ ਵੱਡੀ ਕਿਸਾਨ ਨੂੰ ਇੱਕ ਆਸ ਹੁੰਦੀ ਹੈ ਨਾ ਕਿ ਐਤਕੀ ਆਹ ਫਸਲ ਤੇ ਆਪਾਂ ਆਹ ਕੁਝ ਕਰ ਦਿਆਂਗੇ।
ਹਾਂਜੀ ਹਾਂਜੀ, ਹਰੇਕ ਨੂੰ ਇਹ ਆਸ ਹੁੰਦੀ ਹੈ ਕਿ ਮੈਂ ਆਪਦਾ ਧੀ ਪੁੱਤ ਵਿਆਹੁਣਾ ਹੈ ਜੀ ਆਹ ਫਸਲ ਤੋਂ ਬਾਅਦ, ਕਿਉਂਕਿ ਤੁਹਾਨੂੰ ਵੀ ਪਤਾ ਹੈ ਜਿਹੜੇ ਸਰਦੀ ਦੇ ਟਾਈਮ ਵਿਆਹ ਕੀਤੇ ਜਾਂਦੇ ਨੇ ਜ਼ਿਆਦਾਤਰ, ਤੇ ਹਰੇਕ ਨੂੰ ਇਸੇ ਫਸਲ ਦਾ ਹੀ ਸਹਾਰਾ ਹੁੰਦਾ ਹੈ ਜੀ, ਕਿਉਂਕਿ ਕਣਕ ਦਾ ਤਾਂ ਬਹੁਤ ਘੱਟ ਹੁੰਦਾ ਜੀ ਤੇ ਝੋਨੇ ਦਾ ਹੀ ਖਾਸ ਹੁੰਦਾ ਹੈ ਕਿ ਹਰੇਕ ਨੂੰ ਹੁੰਦਾ ਕਿ ਇਹਦੇ 'ਚ ਕੰਮ ਕਾਰ ਕੀਤੇ ਜਾਣਗੇ। ਬਾਕੀ ਉਹ ਸਾਰੇ ਲੋਕਾਂ ਦੇ ਸੁਪਨੇ ਸੁਪਨੇ ਹੀ ਰਹਿ ਗਏ ਨੇ ਜੀ। ਹਾਂਜੀ।
ਬਿਲਕੁਲ, ਕਿਉਂਕਿ ਅੱਖਾਂ ਸਾਹਮਣੇ ਸਾਰਾ ਕੁਝ ਹੋ ਜਾਣਾ ਆ। ਵੇਖ ਸੰਦੀਪ, ਮੈਂ ਕਹੂੰਗਾ ਕਿ ਦਿਖਾਇਆ ਜਾਵੇ ਕਿ ਕਿਸ ਤਰੀਕੇ ਨਾਲ ਤਬਾਹੀ ਮਚਾਈ ਹੋਈ ਹੈ। ਘੱਟੋ ਘੱਟ ਮੈਨੂੰ ਲੱਗਦਾ ਵੀ ਇਹ 10 ਫੁੱਟ ਡੂੰਘਾ ਟੋਆ ਪੱਟ ਦਿੱਤਾ ਉਹਨਾਂ, 25 ਫੁੱਟ ਡੂੰਘਾ।
25 ਫੁੱਟ, 25 ਫੁੱਟ ਜੀ, 25।
25 ਫੁੱਟ ਡੂੰਘਾ, ਇੰਨਾ ਇਹਨੇ ਥੱਲੇ ਤੱਕ ਨੇ ਟੋਆ ਪੱਟਦਾ।
ਹਾਂਜੀ ਹਾਂਜੀ, 25 ਫੁੱਟ ਤੇ ਡੂੰਘਾ ਟੋਇਆ ਪੈ ਗਿਆ ਜੀ।
ਇੱਕ ਤਰ੍ਹਾਂ ਦਾ ਮਤਲਬ ਪੂਰਾ ਦਰਿਆ ਹੀ ਬਣ ਗਿਆ ਜੀ, ਪੂਰਾ ਦਰਿਆ ਹੀ ਬਣ ਗਿਆ।
ਹਾਂਜੀ ਹਾਂਜੀ,
ਸਾਨੂੰ ਅੱਜ 3 ਦਿਨ ਹੋ ਗਏ ਮਤਲਬ ਇਸ ਜਗ੍ਹਾ ਤੇ 3 ਜੇਸੀਬੀਆਂ ਲਾਈਆਂ ਨੂੰ, ਤੇ ਆ ਸਿਰਫ ਮਤਲਬ 15 ਕੁ ਫੁੱਟ ਹੀ ਮਤਲਬ ਅਸੀਂ ਅੱਗੇ ਵਧੇ ਹਾਂ, ਜਿਹੜਾ ਤੁਹਾਡੇ ਸਾਹਮਣੇ ਹੀ ਹੈ। ਵੀ ਮਤਲਬ ਅੱਜ ਸਾਡੀ ਤਾਂ ਸਭ ਤੋਂ ਹੁਣ ਤੁਸੀਂ ਆ ਭੈਣਾਂ ਭਰਾ ਸਾਡੇ ਵੇਖੋ, ਇੱਥੋਂ ਲੈਣਾ ਬੰਨੀ ਜਾਂਦੇ ਨੇ ਚਿੱਕੜ ਦੇ ਵਿੱਚੋਂ, ਮੋਟਰਸਾਈਕਲ ਵਗੈਰਾ ਸਾਰੇ ਕਿਚੜਾਂ ਦੇ ਵਿੱਚੋਂ ਕਈ ਬੱਚੇ ਡਿੱਗਦੇ ਨੇ, ਕਈ ਜਿਹੜੇ ਨਹੀਂ ਘਰੇ ਬੈਠੇ ਹੋ ਜਿਨ੍ਹਾਂ ਦੇ ਸਕੂਲ ਜਾਂਦੇ ਨੇ, ਬਾਕੀ ਚਿੱਕੜਾਂ ਦੇ ਵਿੱਚੋਂ ਲੰਘ ਲੰਘ ਕੇ ਬਹੁਤ ਬੁਰੇ ਹਾਲ ਨੇ ਸਾਡੇ ਤਾਂ।
ਲੇਕਿਨ ਜਿਹੜਾ ਸਾਨੂੰ ਪ੍ਰਸ਼ਾਸਨ ਨੇ ਪੂਰਾ ਸਾਥ ਦੇਣਾ ਸੀ ਜਿਹੜਾ, ਉਹ ਨਾਕਾਮ ਹੀ ਹੋ ਗਿਆ ਇੱਕ ਵਾਰੀ ਤਾਂ। ਜਿਵੇਂ ਪਿੰਡ ਵਾਲੇ ਪੂਰਾ ਕੰਮ ਆਦੇ ਜੋਰਾਂ ਤੇ, ਸਾਡੀ ਡਿਊਟੀ ਜਿਹੜੀ ਹੈਗੀ ਸੀ ਪਿੰਡ ਵਾਲੇ ਨਿਭਾ ਰਹੇ ਨੇ।
ਅੱਛਾ, ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਜ਼ਿਆਦਾ?
ਕੋਈ ਨਹੀਂ, ਕਈ ਨਹੀਂ, ਅਜੇ ਤੱਕ ਕੋਈ ਨਹੀਂ ਆਇਆ।
ਤੇਲ ਪਾਣੀ ਆਇਆ ਪ੍ਰਸ਼ਾਸਨ ਕੰਨੀਓ?
ਕੋਈ ਨਹੀਂ, ਸਾਡੇ ਵੱਲੋਂ ਤਾਂ ਕੋਈ ਨਹੀਂ ਆਇਆ।
ਕੋਈ ਜੇਸੀਬੀ ਭੇਜੀ ਉਹਨਾਂ ਨੇ?
ਜੇਸੀਬੀ ਇਕੱਲੀ ਠੇਕੇਦਾਰ ਦੀ ਕਹਿੰਦੇ ਨੇ ਵੀ ਚੱਲੀ ਜਾਂਦੀਆਂ ਨੇ।
ਅੱਛਾ, ਇੱਕ ਜੇਸੀਬੀ ਭੇਜੀ ਹੈ ਸਰਕਾਰ ਨੇ।
ਹਾਂ ਹਾਂ ਹਾਂ, ਬਸ ਹੋਰ।
12 ਪਿੰਡਾਂ ਤਬਾਹ ਹੋ ਗਏ ਹੁਣ ਤੇ ਸਰਕਾਰ ਨੇ ਇੱਕ ਹੀ ਗਲੀ ਜੇਸੀਬੀ ਭੇਜੀ ਹੋਈ। ਉਹ ਵੇਖ ਸਕਦੇ ਹੋ ਤੁਸੀਂ।
ਹੂੰ।
ਇਸ ਤਰ੍ਹਾਂ ਡਿੱਗ ਡਿੱਗ ਤੇ ਜਾਂਦੇ ਪਏ ਨੇ ਜੀ।
ਆਹ ਹਾਲਾਤ ਨੇ ਸਾਡੇ। ਇਸ ਤਰ੍ਹਾਂ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਡਿੱਗ ਡਿੱਗ ਤੇ ਆਪਦੇ ਘਰੇ ਜਾਂਦੀਆਂ ਨੇ। ਕਈ ਇਸ ਖੱਡਿਆਂ ਦੇ ਵਿੱਚ ਕੱਲ ਬੱਚੇ ਦੋ ਤਿੰਨ ਡਿੱਗ ਪਏ ਸੀ ਜਿਹੜੇ ਸਕੂਲ ਨੂੰ ਜਾਂਦੇ ਪਏ ਸੀ। ਤੇ ਅਸੀਂ ਤਾਂ ਬਹੁਤ ਪਰੇਸ਼ਾਨ ਹੈ। ਸਾਨੂੰ ਤਾਂ ਸਿਰਫ ਅਸੀਂ ਤੁਹਾਡੇ ਚੈਨਲ ਦੇ ਅੱਗੇ ਵੀ ਮੈਂ ਤਾਂ ਮਦਦ ਮੰਗੀ, ਗੁਹਾਰ ਲਾਈ ਏ, ਸਾਡੀ ਕੋਈ ਵੀ ਆਵਾਜ਼ ਸੁਣਦਾ, ਸਾਡੇ ਤੱਕ ਮਿੱਟੀ ਦੀਆਂ ਟਰਾਲੀਆਂ ਲਿਆ ਕੇ ਸਾਡੇ ਰਸਤਿਆਂ ਦਾ ਜਿਹੜਾ ਇਹਨਾਂ ਦਾ ਹੱਲ ਕੀਤਾ ਜਾਵੇ। ਸਭ ਤੋਂ ਸਾਡੀ ਵੱਡੀ ਗੁਹਾਰ ਇਹੀ ਹੈ, ਜਿਹੜੇ ਸਾਡੇ ਅੱਜ ਸੰਕਟ ਆਇਆ, ਸਾਡੇ ਰਸਤੇ ਖੋਲ੍ਹੇ ਜਾਣ, ਸਾਨੂੰ ਕੋਈ ਖਾਣ ਪੀਣ ਨੂੰ ਨਾ ਦਿੱਤਾ ਜਾਵੇ, ਅਸੀਂ ਉਸ ਤੋਂ ਮਤਲਬ ਬਹਿ ਜਾਵਾਂਗੇ।
ਬਿਲਕੁਲ ਕਿ ਇਹਨਾਂ ਦੇ ਰਸਤੇ ਜਿਹੜੇ ਬਿਲਕੁਲ ਬਲੌਕ ਕੀਤੇ ਆ, 12 ਪਿੰਡਾਂ ਨੂੰ ਰਸਤਾ ਜਾਂਦਾ ਹੈ। ਜਿਹੜੀ ਉਹ ਕਾਮਾ ਵਾਲੀ ਜਿਹੜੀ ਹੈਗੀ ਆ, ਕਾਮਾ ਵਾਲਾ ਪੱਤਣ ਤੋਂ ਲੈ ਕੇ ਜਿਹੜਾ ਆਪਾਂ ਪੁਲ ਸੀ ਆਪਾਂ ਵੇਖਦੇ ਹੁੰਦੇ ਸੀ ਉਹ ਪਾਣੀ ਨਾਲ ਭਰਿਆ ਸੀ, ਉਸ ਤੋਂ ਲੈ ਕੇ ਅੱਗੇ 12 ਪਿੰਡ ਨੇ, ਗੁਲਾਬੇ ਵਾਲਾ, ਭੈਣੀ ਬਾਗਾ, ਭੈਣੀ ਰਾਮ ਸਿੰਘ ਵਾਲੀ, ਕਾਫੀ ਜਿਹੜੇ ਪਿੰਡ ਨੇ ਜਿਹੜੇ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਨੇ।
ਹਾਂਜੀ, ਕੰਮ ਵਾਲਾ ਪੱਤਨ। ਹਾਂਜੀ, ਮਾਤਮ ਨਗਰ। ਹਾਂਜੀ।
ਇਹਨਾਂ ਦੇ ਪਿੰਡਾਂ ਦਾ ਆਪਸ ਵਿੱਚ ਸੰਪਰਕ ਟੁੱਟ ਚੁੱਕਿਆ ਕਿਉਂਕਿ 20 ਤੋਂ ਲੈ ਕੇ 25 ਫੁੱਟ ਜਿਹੜਾ ਪਾੜ ਪੈ ਚੁੱਕਿਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ, ਸਰਕਾਰ ਨੂੰ ਵੀ ਚਾਹੀਦਾ ਕਿ ਇਕੱਲੇ ਬਿਆਨ ਦੇਣ ਦੇ ਨਾਲ ਗੱਲ ਨਹੀਂ ਬਣਨੀ, ਕਿਉਂਕਿ ਜਿਹੜੀਆਂ ਤੁਹਾਨੂੰ ਵੀ ਉਸ ਤਰੀਕੇ ਨਾਲ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਜਿਸ ਤਰੀਕੇ ਦੇ ਨਾਲ ਬਣਦਾ ਹੱਕ ਹੈ। ਕਿਉਂਕਿ ਹੁਣ ਜਿਹੜਾ ਹੈਗਾ ਇਹਨਾਂ ਲੋਕਾਂ ਦੀ ਸਾਨੂੰ ਨਾਲ ਖੜਨਾ ਪਊਗਾ ਕਿਸੇ ਵੀ ਤਰੀਕੇ ਨਾਲ, ਜਿਵੇਂ ਜਿਸ ਤਰੀਕੇ ਨਾਲ ਪਿੰਡ ਵਾਸੀ ਦੱਸ ਰਹੇ ਨੇ ਕਿ ਸਾਨੂੰ ਜਿਹੜੀ ਹੈਗੀ ਹੈ ਮਿੱਟੀ ਦੀਆਂ ਟਰਾਲੀਆਂ ਦੀ ਲੋੜ ਹੈ। ਕਿਸ ਤਰੀਕੇ ਨਾਲ ਜਵਾਕ, ਨਿੱਕੇ ਨਿੱਕੇ ਬੱਚੇ ਜਿਹੜੇ ਹੈਗੇ ਨੇ, ਲੋਕ ਹੁਣ ਆਪਦੇ ਘਰਾਂ ਨੂੰ ਵਾਪਸ ਜਾ ਰਹੇ ਨੇ ਕਿਉਂਕਿ ਘਰ ਛੱਡਣ ਨੂੰ ਬਹੁਤ ਦਿਨ ਹੋ ਗਏ, 20-20 ਦਿਨ ਹੋ ਗਏ। ਕਹਿੰਦੇ ਸਾਨੂੰ ਘਰ ਛੱਡਿਆਂ ਨੂੰ 10-12 ਦਿਨ ਤਾਂ, 15 ਦਿਨ ਤਾਂ ਪਾਣੀ ਨੂੰ ਹੋ ਗਏ ਤੇ 10 ਦਿਨ ਪਹਿਲਾਂ ਜਿਹੜੇ ਅਸੀਂ ਇੱਕ ਮਹੀਨੇ ਤੋਂ ਲਗਭਗ ਅਸੀਂ ਆਪਦੇ ਘਰ ਜਿਹੜੇ ਛੱਡ ਚੁੱਕੇ ਹਾਂ।
ਮਹੀਨਾ ਮਹੀਨਾ ਹੋ ਗਿਆ।
ਹੁਣ ਆਪਦੇ ਘਰਾਂ ਨੂੰ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਜਿਹੜੇ ਆਪਣੇ ਬਜ਼ੁਰਗ ਨੇ, ਆਪਣੇ ਘਰਾਂ ਦੇ ਮਾਲਕ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ, ਛੋਟੇ ਛੋਟੇ ਬੱਚੇ ਨੇ, ਉਹ ਵਾਪਸ ਜਾ ਰਹੇ ਨੇ। ਪਰ ਵਾਪਸ ਜਾਣ ਦੇ ਲਈ ਜਿਹੜਾ ਰਸਤਾ ਹੈ ਉਹ ਸੜਕਾਂ ਛੁੜਕਾਂ ਸਭ ਕੁਝ ਖਤਮ ਕਰ ਦਿੱਤੀਆਂ ਨੇ। ਇਹ ਜਮਾਂ ਗਰਾਊਂਡ ਰਿਪੋਰਟ ਨੇ। ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਸਾਡੇ ਹੋਰ ਨਾਮੀ ਸੰਸਥਾਵਾਂ ਨੇ ਜਿਹੜੀਆਂ ਹੋਰ, ਸਾਨੂੰ ਹੁਣ ਇੱਥੇ ਟਰੈਕਟਰਾਂ ਦੀ ਲੋੜ ਹੈ। ਜਿਵੇਂ ਮਨਕੀਰਤ ਔਲਖ ਕਹਿੰਦਾ ਸੀ ਉਧਰ ਟਰੈਕਟਰ ਵੰਡ ਤੇ 100 ਟਰੈਕਟਰ ਵੰਡ ਤੇ, ਇੱਧਰ ਟਰੈਕਟਰਾਂ ਦੀ ਲੋੜ ਹੈ, ਇੱਧਰ ਜੀਸੀਬੀਆਂ ਦੀ ਲੋੜ ਹੈ, ਇੱਧਰ ਟਰਾਲੀਆਂ ਦੀ ਲੋੜ ਹੈ, ਇੱਧਰ ਵੱਡੇ ਵੱਡੇ ਟਿੱਪਰਾਂ ਦੀ ਲੋੜ ਹੈ, ਕਿਉਂਕਿ ਇਹਨਾਂ ਲੋਕਾਂ ਦੇ ਖੇਤਾਂ ਦੇ ਵਿੱਚ 20 ਤੋਂ ਲੈ ਕੇ 25 ਫੁੱਟ ਤੱਕ ਤਾਂ ਜਿਹੜੇ ਟੋਏ ਨੇ ਉਹ ਪਾਣੀ ਨੇ ਪੱਟ ਦਿੱਤੇ ਨੇ ਤੇ 10-10 15-15 ਫੁੱਟ ਦਾ ਰੇਗ ਚੜ੍ਹ ਚੁੱਕੀ ਹੈ। ਕਿਉਂਕਿ ਝੋਨੇ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ 6-6 7-7 5-5 6-6 ਫੁੱਟ ਦਾ ਜਿਹੜਾ ਬੂਟਾ ਸੀ ਉਹ ਖਤਮ ਕਰਕੇ ਉਹਦੇ ਉੱਤੇ 4-4 ਫੁੱਟ ਜਿਹੜੀ ਰੇਗ ਪਈ ਹੈ। ਇਸ ਕਰਕੇ ਇਹ ਪਿੰਡ ਵਾਲਿਆਂ ਦੀ ਆਪਾਂ ਨੂੰ ਹੁਣ ਜਿਹੜੇ ਸਾਰੇ ਪਿੰਡ ਵਾਲੇ ਇਹਨਾਂ ਦੀ ਮਦਦ ਦੀ ਨਾਲ ਖੜਨ ਦੀ ਲੋੜ ਹੈ। ਸਮਾਂ ਕਿ ਇਹਨਾਂ ਨੂੰ ਨਾ ਤਾਂ ਹੁਣ ਰਾਸ਼ਨ ਦੀ ਲੋੜ ਹੈ, ਕਿਉਂਕਿ ਰਾਸ਼ਨ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਦੇ ਘਰਾਂ ਦਾ ਲੰਗਰ ਬਹੁਤ ਆ ਗਿਆ ਕਿ ਰਾਸ਼ਨ ਤਾਂ ਇਹ ਕਹਿੰਦੇ ਸਾਡੇ ਕੋਲ 2-2 3-3 ਮਹੀਨੇ ਦਾ ਪਹੁੰਚ ਗਿਆ। ਪਰ ਸਾਨੂੰ ਜਿਹੜੀਆਂ ਹੁਣ ਲੋੜ ਹੈ ਉਹ ਚੀਜ਼ਾਂ ਦੀ ਲੋੜ ਹੈ ਸਾਨੂੰ ਕਿ ਸਾਨੂੰ ਹੁਣ ਡੀਜ਼ਲ ਵੀ ਚਾਹੀਦਾ, ਕਿਉਂਕਿ ਕਿਸ ਤਰੀਕੇ ਨਾਲ ਹੁਣ ਇਹ ਕੋਈ ਛੋਟੀ ਮੋਟੀ ਤਾਂ ਹੈ ਨਹੀਂ ਕਹਿੰਦੇ ਕੋਈ ਮਾੜਾ ਮੋਟਾ ਦੇ ਨਾਲ ਹੱਲ ਹੋ ਜੇ। ਸਾਨੂੰ ਜਿਹੜਾ ਡੀਜ਼ਲ ਵੀ ਕਾਫੀ ਚਾਹੀਦਾ, ਸਾਨੂੰ ਲੋਕ ਵੀ ਚਾਹੀਦੇ ਨੇ। ਜਿਵੇਂ ਆਪਾਂ ਪਹਿਲਾਂ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਦੇ ਸੀ, ਉਵੇਂ ਤਕਰੀਬਨ ਇੱਥੇ ਆਪਣੇ ਜਿਹੜੇ ਸੰਦ ਲੈ ਕੇ ਇੱਥੇ ਪਹੁੰਚਣੇ ਪੈਣਗੇ, ਕਿਉਂਕਿ ਹਾਲਾਤ ਬਹੁਤ ਗੰਭੀਰ ਨੇ। ਮਨ ਦੇਖ ਉਦਾਸ ਹੁੰਦਾ ਕਿ ਇੱਕ ਕਿਸਾਨ ਦੀ ਮਿਹਨਤ ਦੇ ਨਾਲ ਪਾਲੀ ਹੋਈ ਫਸਲ ਅੱਖਾਂ ਸਾਹਮਣੇ ਤਬਾਹ ਹੋ ਗਈ ਹੋਵੇ, ਉਹ ਵੀ 15-15 ਕਿੱਲੇ, ਕਿਸੇ ਦੇ 10 ਕਿੱਲੇ ਔਰ ਕਿਸੇ ਦੇ 5 ਕਿੱਲੇ। ਕਿਉਂਕਿ ਇੱਕ ਮੈਨੂੰ ਵੀਰ ਮਿਲਿਆ, ਕਹਿੰਦਾ ਮੇਰੇ ਕੋਲ 12 ਕਿੱਲੇ ਪੈਲੀ ਆ, ਮੇਰੇ ਕੋਲ ਹੋਰ ਕੋਈ ਸਾਧਨ ਦਾ ਕਮਾਈ ਨਹੀਂ, ਮੇਰੀ ਹੜ੍ਹਾਂ ਦੇ ਨਾਲ ਘਰ ਵੀ ਮੇਰਾ ਖਤਮ ਹੋ ਚੁੱਕਿਆ ਤੇ ਜਿਹੜੀ ਮੇਰੀ ਪੈਲੀ ਹੈ ਉਹ ਇੱਕ ਦਾਣਾ ਵੀ ਨਹੀਂ ਬਚੀ, ਤੇ ਮੇਰੀ ਉਸ ਪੈਲੀ ਦੇ ਉੱਤੇ 4-4 3-3 ਫੁੱਟ ਰੇਤ ਚੜ੍ਹ ਚੁੱਕੀ ਹੈ। ਤੇ ਮੇਰੇ ਕੋਲ ਤਾਂ ਹੁਣ ਅੱਜ ਜੇ ਦਾਣਿਆਂ ਦੀ ਤਾਂ ਕੋਈ ਗੱਲ ਨਹੀਂ, ਪਰ ਮੈਨੂੰ ਲੋੜ ਹੈ ਕਿ ਉਹ ਜਿਹੜੇ ਮੇਰੇ ਖੇਤ ਨੇ ਉਹਨਾਂ ਨੂੰ ਫੇਰ ਅਸੀਂ ਕਾਮਯਾਬ ਕੀਤੇ ਜਾਣ। ਇਸ ਕਰਕੇ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਹੁਣ ਸਮਾਂ ਇਹਨਾਂ ਲੋਕਾਂ ਦੇ ਨਾਲ ਖੜਨ ਦਾ, ਇਹਨਾਂ ਲੋਕਾਂ ਨੂੰ ਤਾਂਹ ਉਠਾਉਣ ਦਾ। ਪਰ ਜਿਸ ਤਰੀਕੇ ਨਾਲ ਡਿੱਗੇ ਹੋਏ ਨੇ, ਇਹਨਾਂ ਨੂੰ ਉਠਾਉਣਾ ਬਹੁਤ ਲਾਜ਼ਮੀ ਹੈ। ਜੇ ਤੁਸੀਂ ਹੁਣ ਪੰਜਾਬੀ ਉਹਨਾਂ ਦੀ ਬਾਂਹ ਨਾ ਫੜੀ, ਇਹ ਵਿਚਾਰਿਆਂ ਦਾ ਜਿਹੜਾ ਹੌਸਲਾ ਬਿਲਕੁਲ ਟੁੱਟ ਜਾਣਾ। ਜਿਹੜੇ ਨਾਮੀ ਸੰਸਥਾਵਾਂ ਨੇ, ਨਾਮੀ ਚਿਹਰੇ ਨੇ, ਕਲਾਕਾਰ ਨੇ, ਸਿੰਗਰ ਨੇ, ਰਾਜਨੀਤਿਕ ਲੀਡਰ ਨੇ, ਕਿਉਂਕਿ ਤੁਹਾਡੀ ਕਿਰਪਾ ਦੇ ਨਾਲ, ਤੁਹਾਡਿਆਂ ਨਾਲ ਇਹ ਜਿਹੜੇ ਹੈਗੇ ਲੋਕ ਖੁਸ਼ਹਾਲ ਆਪਦੀ ਜ਼ਿੰਦਗੀ ਫੇਰ ਬਤੀਤ ਕਰ ਸਕਣਗੇ।